ਸੱਜਣੋ, ਪਿੰਡ ਚੀਮਾ ਮੰਡੀ ਤੋਂ ਨਾ ਤਿੰਨ ਪਸ਼ੂ ਵਿਕਾਊ ਨੇ ਬਾਈ ਕੋਲ। ਇੱਕ ਤਾਂ ਵੱਛੀ ਗੱਬਣ ਚੈੱਕ ਪਾਸ ਤੇ ਇੱਕ ਆ ਵੈੜ ਆ ਗਈ, ਇਹ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਵੈੜ ਆ, ਕੱਢਦੀ ਆ ਹਫਤਾ ਦਸ ਦਿਨ। ਤੇ ਇੱਕ ਸੱਜਣੋ ਤੁਹਾਨੂੰ ਦਿਖਾ ਦਾਂਗੇ ਆ ਤੋਕੜ ਵੱਛੀ। ਇਹ ਮੰਨ ਲਓ ਵੀ ਤਿੰਨੇ ਜਰਸੀ ਦਿਖਾ ਦਾਂਗੇ, ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ। ਕੀ ਹਾਲ ਹੈ ਜੀ?
ਠੀਕ ਹੈ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਮੇਰਾ ਨਾਮ ਜਤਿੰਦਰ ਸਿੰਘ ਜੀ।
ਫੋਨ ਨੰਬਰ ਜੀ।
ਅਠਾਨਵੇਂ ਪੰਜ ਅਠਵੰਜਾ ਜੀ ਉਣਾਹਠ ਅੱਠ ਛਿਆਸੀ।
ਹਾਂਜੀ। ਅਠਾਨਵੇਂ ਪੰਜ ਹਾਂਜੀ ਉਨਾਹਠ ਅੱਠ ਛਿਆਸੀ।
ਅਠਵੰਜਾ ਜੀ ਉਣਾਹਠ ਅੱਠ ਛਿਆਸੀ।
ਜੇ ਘਰ ਦੀ ਗੱਲਬਾਤ ਕਰ ਲਈਏ ਸੱਜਣੋ, ਘਰ ਬਾਈ ਦਾ ਆ ਗਿਆ ਜਿਹੜਾ ਪੀਪੀਐਸ ਸਕੂਲ ਆ ਨਾ ਚੀਮੇ ਮਾਨਸਾ ਰੋਡ ਤੋਂ, ਤੇ ਬਿਲਕੁਲ ਸਾਹਮਣੇ ਆ ਗਿਆ। ਤੇ ਸ਼ੁਰੂਆਤ ਇੱਕ ਨੰਬਰ ਵਾਲੀ ਵੱਛੀ ਤੋਂ ਕਰ ਲਾਂਗੇ। ਤੋਰ ਦੋ ਜੀ ਖੋਲ ਕੇ। ਗੱਬਣ ਕਿੰਨੇ ਟਾਈਮ ਦੀ ਆ ਬਾਈ?
ਇਹ ਤਿੰਨ ਮਹੀਨੇ ਦੀ ਹੈ ਜੀ।
ਚੈੱਕ ਪਾਸ ਆ।
ਹਾਂਜੀ।
ਦੰਦੋਂ ਕਿਵੇਂ ਆ ਜੀ?
ਦੰਦੋਂ ਦੋ ਦੰਦ ਜੀ।
ਦੰਦੋਂ ਹੋ ਗਈ ਬਾਈ ਕਹਿੰਦਾ ਦੁੱਗੀ, ਤਿੰਨ ਮਹੀਨਿਆਂ ਦੀ ਗੱਬਣ, ਚੈੱਕ ਪਾਸ, ਹਾਈਟ ਮੀਡੀਅਮ ਰਹੂਗੀ, ਪਰ ਨਸਲ ਬਰੀਡ ਚੰਗੀ ਆ ਵੱਛੀ 'ਚ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਇਹਦੇ ਸਿੰਗਲ ਚਾਰ ਰਹਿਣਗੇ। ਆ ਲੈ ਚੱਲੋ ਜੀ ਇੱਧਰਲੇ ਬੰਨੇ। ਆ ਗੱਬਣ ਦਾ ਨਹੀਂ ਪਤਾ ਕਿਹੜੇ ਟੀਕੇ ਤੋਂ ਆ ਜੀ?
ਨਾ ਜੀ।
ਇੱਥੇ ਤੋਂ ਨਾ ਸੱਜਣੋ ਤੁਰਦੀ ਹੋਈ ਜੱਜਮੈਂਟ ਕਰ ਲਿਓ ਥੋੜਾ ਜਿਹਾ, ਮੈਂ ਕਹੂੰਗਾ ਕਿਉਂਕਿ ਨਵੇਂ ਹਾਣ 'ਚ ਆ, ਭੱਜ ਨੱਠ ਕਰੂਗੀ। ਲੈ ਚਲੋ ਜੀ, ਲੈ ਚਲੋ, ਲੈ ਚਲੋ, ਇਹਨੂੰ ਲੈ ਚਲੋ। ਤੇ ਬਾਕੀ ਸਿਸਟਮ ਇਹ ਆ, ਬਾਈ ਹੋਰਾਂ ਦੇ ਪਸ਼ੂ ਹੈਗੇ ਘਰੇਲੂ ਤੇ ਕਿਸੇ ਮਜਬੂਰੀ ਕਾਰਨ ਨਾ ਬਾਈ ਕਹਿੰਦਾ ਆਪਾਂ ਨੇ ਸੇਲ ਕਰਨੇ ਨੇ। ਇੱਥੇ ਰੋਕ ਲਓ ਜੀ ਮਾੜੀ ਜੀ। ਬਾਕੀ ਸੱਜਣੋ ਇੱਥੇ ਤੋਂ ਜੱਜਮੈਂਟ ਕਰ ਸਕਦੇ ਹੋ। ਤਿੰਨ ਮਹੀਨਿਆਂ ਦੀ ਬਾਈ ਗੱਬਣ ਚੈੱਕ ਪਾਸ ਆ।
ਹਾਂਜੀ
ਗੱਬਣ ਬਾਈ ਕਹਿੰਦਾ ਚੈੱਕ ਪਾਸ ਆ। ਚੈੱਕ ਪਾਸ ਆਪਣੀ ਕਰਾਈ ਹੋਈ ਆ ਜੀ?
ਹਾਂਜੀ ਹਾਂਜੀ।
ਠੀਕ ਹੈ ਗੱਲ ਆ। ਬਾਈ ਹੋਰਾਂ ਦੀ ਗੱਬਣ ਸੱਜਣੋ ਚੈੱਕ ਪਾਸ ਕਰਾਈ ਵੀ ਆ। ਬਾਕੀ ਜਿਹੜਾ ਸੱਜਣ ਲੈ ਕੇ ਜਾਊਗਾ ਉਹਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਬਾਈ ਦੇ ਘਰੋਂ ਚੈੱਕ ਪਾਸ ਕਰਾ ਕਰਾ ਕੇ ਲੈ ਜਾਓ, ਕਿਉਂਕਿ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੇ ਤੋਂ। ਨਸਲ ਬਰੀਡ ਕਹੂੰਗਾ ਵੱਛੀ ਚ ਆ ਗਈ ਫੁੱਲ। ਤੇ ਬਾਕੀ ਕੱਦ ਕਾਠ ਰੱਖਦੀ ਆ ਮੀਡੀਅਮ, ਥਣ ਰਹਿਣਗੇ ਸਿੰਗਲ ਚਾਰ, ਉਹ ਚੀਜ਼ ਨਹੀਂ ਹੋਊਗੀ ਫਾਲਤੂ ਫੋੜ ਛਾਂਕ ਜੀ ਹੋਊਗੀ। ਵੱਛੀ ਇਹ ਮੰਨ ਲਓ ਵੀ ਪੂਰੀ ਸਾਫ ਸੁਥਰੀ ਆ, ਇੱਥੇ ਤੋਂ ਕਰ ਸਕਦੇ ਹੋ ਚੈੱਕ, ਪਿਓਰ ਜਰਸੀ ਚ ਰਹੂਗੀ। ਤਿੰਨ ਮਹੀਨਿਆਂ ਦੀ ਗੱਬਣ ਚੈੱਕ ਪਾਸ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਹੈ ਜੀ ਪੈਂਤੀ ਹਜ਼ਾਰ ਜੀ।
ਕਿੰਨੇ ਕੁ ਦੀ ਫਿਕਸ ਜੀ ਜਮੀ?
ਬਸ ਬੱਤੀ ਬੱਤੀ ਦੇ ਦਾਂਗੇ ਜੀ।
ਬੱਤੀ ਹਜ਼ਾਰ ਦੀ। ਇਹ ਬਾਈ ਕਹਿੰਦਾ ਬੱਤੀ ਦੀ ਦੇ ਦਾਂਗੇ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਕਲਰ ਵਾਈਜ਼ ਸੱਜਣੋ ਇੱਥੇ ਤੋਂ ਚੈੱਕ ਕਰ ਸਕਦੇ ਹੋ। ਕੱਦ ਮੈਂ ਤੁਹਾਨੂੰ ਦੱਸਿਆ, ਹਾਈਟ ਰਹੂ ਮੀਡੀਅਮ ਆ, ਤਿੰਨ ਮਹੀਨਿਆਂ ਦੀ ਗੱਬਣ ਚੈੱਕ ਪਾਸ, ਮੁੱਲ ਪੈਂਤੀ ਤੇ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਫਿਕਸ ਜੀ ਦੇ ਦਿਆਂਗੇ। ਤੇ ਹੁਣ ਤੁਹਾਨੂੰ ਦੋ ਨੰਬਰ ਵਾਲੀ ਵੱਛੀ ਦਿਖਾ ਦੇਣਾ, ਤੋਰ ਦੋ ਜੀ ਖੋਲ ਕੇ। ਇਹ ਕਿਹੜਾ ਸੂਆ ਸੂੰਦੀ ਆ ਜੀ?
ਇਹ ਤੀਜੇ ਜੀ।
ਸੂਆ ਤੀਜਾ ਆ ਗਈ ਇਹ ਵੀ ਜਰਸੀ 'ਚ, ਹਾਈਟ ਮੀਡੀਅਮ ਰਹੂਗੀ। ਤੇ ਦੁੱਧ ਕਿੰਨਾ ਕੁ ਪਾਉਂਦੀ ਆ ਜੀ?
ਦੁੱਧ ਪਿਛਲੇ ਵਾਰ ਸਤਾਰਾਂ ਅਠਾਰਾਂ ਕਿਲੋ ਕੱਢਿਆ ਜੀ।
ਇਸੇ ਦੀ ਵੱਛੀ ਆ ਇਹ?
ਜੀ।
ਠੀਕ ਆ ਗੱਲ ਆ, ਇਸੇ ਦੀ ਵੱਛੀ ਆ ਗਈ। ਇਹ ਬਾਈ ਕਹਿੰਦਾ ਪਾਉਂਦੀ ਆ ਸਤਾਰਾਂ ਤੋਂ ਅਠਾਰਾਂ ਕਿਲੋ ਦੁੱਧ। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਕਿੰਨੇ ਕੁ ਦਿਨ ਕਿੰਨੇ ਕੱਢਦੀ ਆ ਜੀ?
ਇਹ ਦਸ ਦਸ ਪੰਦਰਾਂ ਦਿਨ ਲੈ ਜੂ ਜੀ, ਬਾਰਾਂ ਕੁ ਤਰ੍ਹਾਂ ਦਾ।
ਦਸ ਤੋਂ ਬਾਰਾਂ ਦਿਨ ਬਾਈ ਕਹਿੰਦਾ ਕੱਢ ਦੂਗੀ। ਤੇ ਦੁੱਧ ਆਪਾਂ ਜੈਨੂਅਨ ਜਾਂ ਚਾਹੁੰਦੇ ਰਹੇ ਸਤਾਰਾਂ ਅਠਾਰਾਂ?
ਹਾਂਜੀ ਹਾਂਜੀ।
ਠੀਕ ਆ ਗੱਲ। ਲੈ ਚਲੋ ਇਹਨੂੰ ਲੰਬੀ ਚਲਾ ਦਿਓ ਮਾੜੀ।
ਤੇ ਬਾਕੀ ਵਜਨ ਚੰਗਾ, ਹਾਈਟ ਦਰਮਿਆਨੀ ਆ। ਦੁੱਧ ਬਾਈ ਕਹਿੰਦਾ ਦਿੰਦੀ ਆ ਸਤਾਰਾਂ ਤੋਂ ਅਠਾਰਾਂ ਕਿਲੋ। ਇੱਕ ਨੰਬਰ ਵਾਲੀ ਬੱਚੀ ਵੀ ਇਸੇ ਦੀ ਆ। ਘੁਮਾ ਲਓ ਜੀ ਇੱਥੋਂ। ਤੇ ਦਸ ਤੋਂ ਬਾਰਾਂ ਦਿਨ ਬਾਈ ਕਹਿੰਦਾ ਪੈਂਡਿੰਗ ਨਹੀਂ, ਹੋ ਸਕਦਾ ਇੱਕ ਦੋ ਦਿਨ ਉੱਪਰ ਵੀ ਲੈ ਜੇ। ਤੇ ਬਾਕੀ ਥਣਾ ਥੁਣਾ ਦੀ ਗਾਰੰਟੀ ਰਹੂਗੀ ਜੀ?
ਹਾਂਜੀ ਹਾਂਜੀ, ਫੁੱਲ ਗਰੰਟੀ ਜੀ।
ਠੀਕ ਹੈ ਗੱਲ ਆ, ਲੈ ਚਲੋ ਆ।
ਇਹ ਤਾਂ ਪਹਿਲਾਂ ਚੋਈ ਹੋਈ ਜੀ।
ਠੀਕ ਹੈ ਗੱਲ। ਇਹ ਥੋੜਾ ਪੈਰ ਦਾ ਕਿਵੇਂ ਕਰਦੀ ਹੈ ਜੀ?
ਇਹ ਤਾਂ ਨੌ ਜਾਂ ਵਧਿਆ ਹੋਇਆ ਜੀ।
ਠੀਕ ਹੈ ਗੱਲ ਆ, ਉਹ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਲਿਓ। ਬਾਈ ਕਹਿੰਦਾ ਇੱਕ ਬੰਨੇ ਥੋੜਾ ਜਿਹਾ ਪੈਰ ਬਣਵਾਉਣ ਵਾਲਾ ਇਹਦਾ, ਉਹਦੇ ਕਰਕੇ ਥੋੜਾ ਉੱਦਾਂ ਲੰਗ ਤਾਂ ਨਹੀਂ ਮਾਰਦੀ ਜੀ ਕੋਈ?
ਨਾ ਨਾ ਜੀ, ਜਮੀ ਨਹੀਂ, ਜਮੀ ਨਹੀਂ।
ਠੀਕ ਹੈ ਗੱਲ। ਉੱਦਾਂ ਬਾਈ ਕਹਿੰਦਾ ਸੌ ਦੀ ਸੌ ਰਹੂਗੀ। ਤੇ ਬਾਕੀ ਇੱਥੇ ਥਣ ਲੇਵਾ ਕਰ ਸਕਦੇ ਹੋ ਚੈੱਕ। ਵਜਨ ਚੰਗਾ, ਹਾਈਟ ਮੀਡੀਅਮ ਆ। ਤੇ ਰੇਟ ਕੀ ਰਹੂਗਾ ਜੀ ਇਹਦਾ?
ਰੇਟ ਇਹਦਾ ਜੀ ਪੈਂਹਠ ਹਜ਼ਾਰ ਰੁਪਈਆ ਜੀ।
ਮਾਨਤਾਨ ਉਹ ਚੋਂ ਕੋਈ?
ਮਾਣ ਤਾਣ ਕਰ ਦਾਂਗੇ ਜੀ,
ਠੀਕ ਹੈ ਗੱਲ ਆ। ਮਾਨਤਾਨ ਬਾਈ ਕਹਿੰਦਾ ਪੈਂਹਠ ਹਜ਼ਾਰ ਚੋਂ ਕਰ ਦਾਂਗੇ। ਹਾਈਟ ਮੀਡੀਅਮ, ਬਾਰ-ਬਾਰ ਤਾਂ ਕਹਿਣਾ ਕਿ ਕਈ ਵਾਰੀ ਵੱਡੀ ਬੁੱਢੀ ਲੱਗ ਜਾਂਦੇ ਹੋਈ ਜੀ। ਸਾਈਡ ਨੂੰ ਮਾੜਾ ਜਿਹਾ। ਤੇ ਆ ਗਈ ਇਹ ਵੀ ਜਰਸੀ 'ਚ, ਦੁੱਧ ਦੀ ਬਾਈ ਕਹਿੰਦਾ ਗਾਰੰਟੀ ਰਹੂਗੀ ਸਤਾਰਾਂ ਅਠਾਰਾਂ ਕਿਲੋ ਦੀ। ਤੇ ਰੇਟ ਇਹਦਾ ਪੈਂਹਠ ਹਜ਼ਾਰ ਤੇ ਮਾਨਤਾਨ ਬਾਈ ਉਹ ਚੋਂ ਆ ਪੈਂਹਠ ਚੋਂ ਮਾਨਤਾਨ ਜਾਂ ਬਾਈ ਕਹਿੰਦਾ ਕਰ ਦਾਂਗੇ।
ਕਰ ਦਾਂਗੇ ਜੀ, ਕਰ ਦਾਂਗੇ।
ਤੇ ਆ ਨਾਲ ਵਾਲੀ ਬੱਚੀ ਵੀ ਇਸੇ ਦੀ ਆ ਗਈ। ਇਹ ਆ ਗਈ ਤਿੰਨ ਮਹੀਨਿਆਂ ਦੀ ਚੈੱਕ ਪਾਸ। ਤੇ ਇੱਕ ਸੱਜਣੋਂ ਬਾਈ ਕੋਲ ਆ ਗਈ ਤੋਕੜ ਬੱਚੀ, ਤੋਰ ਦੋ ਜੀ ਖੋਲ ਕੇ ਇਹਨੂੰ ਵੀ। ਇਹ ਆ ਗਈ ਸੱਜਣੋਂ ਤੋਕੜ ਬੱਚੀ। ਇਹ ਕਿੰਨੇ ਟਾਈਮ ਦੀ ਸੂਈ ਆ ਬਾਈ?
ਇਹਨੂੰ ਸਵਾ ਕੁ ਤਿੰਨ ਮਹੀਨੇ ਹੋ ਗਏ ਹੋਣੇ ਜੀ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਸੀਗਾ ਜੀ।
ਬੱਚਾ ਹੈਗਾ ਹੁਣ ਇਹਦਾ?
ਨਾ ਜੀ, ਉਹ ਮਰ ਗਿਆ।
ਠੀਕ ਆ, ਐਕਸਪਾਇਰ ਹੋ ਗਿਆ।
ਹਾਂਜੀ।
ਗੱਬਣ ਤਾਂ ਨਹੀਂ ਕਰਾਈ ਹੋਈ ਬਾਈ?
ਨਾ ਜੀ।
ਦੁੱਧ ਕਿੰਨਾ ਹੁਣ?
ਦੁੱਧ ਦਸ ਕੁ ਲੀਟਰ ਆ ਜੀ।
ਆ ਲੈ ਚਲੋ ਉਧਰਲੇ ਬੰਨੇ। ਆ ਦੁੱਧ ਆ ਗਿਆ ਦਸ ਕਿਲੋ। ਸੁਭਾਅ ਦੀ ਆ ਗਈ ਬਿਲਕੁਲ ਠੰਡੀ। ਮਿਲਦੀ ਕਿਵੇਂ ਆ ਜੀ ਹੁਣ ਇਹ?
ਬਸ ਜਿਵੇਂ ਮਰਜ਼ੀ ਬਹਿ ਜਾਓ ਜੀ, ਜਦੋਂ ਚਾਹੇ ਹੁਣ ਬਹਿ ਜਾਓ ਜੀ।
ਠੀਕ ਆ ਗੱਲ ਆ।
ਹਾਂਜੀ।
ਸਮਾਂ ਇਹ ਮੰਨ ਲਓ ਵੀ ਨੌ ਕੁ ਵਜੇ ਦਾ, ਚਵਾਈ ਇਹਦੀ ਹੋਈ ਹੋਈ ਆ, ਉਹ ਹਿਸਾਬ ਨਾਲ ਇਹਦੇ ਆਰਡਰ ਦੀ ਜੱਜਮੈਂਟ ਕਰ ਲਿਓ। ਤਕਰੀਬਨ ਤਕਰੀਬਨ ਬਾਈ ਕਹਿੰਦਾ ਤਿੰਨ ਤੋਂ ਸਵਾ ਤਿੰਨ ਮਹੀਨਿਆਂ ਦਾ ਸੂਆ, ਦੁੱਧ ਦਸ ਕਿਲੋ, ਸੂਆ ਤਿੰਨ ਸਵਾ ਤਿੰਨ ਮਹੀਨਿਆਂ ਦਾ ਆ ਗਿਆ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਲੇਵੇ ਦੀ ਬਿਲਕੁਲ ਸਾਫ਼ ਰਹੂਗੀ, ਮਿਲਕ ਵੇਨ ਵੀ ਚੰਗੀ ਜਾਂਦੀ ਆ। ਚਵਾਈ ਇਹਦੀ ਹੋਈ ਹੋਈ ਆ। ਦੁੱਧ ਬਾਈ ਕਹਿੰਦਾ ਇਸ ਟਾਈਮ ਦਸ ਕਿਲੋ ਆ। ਇਹ ਮੰਨ ਲਓ ਦਸ ਕਿਲੋ ਵੀ ਚੰਗੀ ਫੈਟ ਵਾਲਾ ਮੱਝ ਦੇ ਬਰਾਬਰੀ ਦੁੱਧ ਆਊਗਾ ਜਰਸੀ ਦਾ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਦੇ ਦਾਂ ਜੀ ਚਾਲੀ ਦੀ।
ਜਮੇ ਫਿਕਸ ਹੀ ਕਰ ਦੇਗਾ ਮੇਰਾ।
ਬਸ ਮਾਣ ਤੇ ਮਾਣ ਤਾਣ ਜਿਹਾ ਕਰ ਦਾਂਗੇ ਜੀ।
ਠੀਕ ਆ ਗੱਲ ਆ।
ਹਾਂਜੀ।
ਚਾਲੀ ਚੋਂ ਮਾਨਤਾਨ ਬਾਈ ਕਹਿੰਦਾ ਇਹਦਾ ਹੋ ਜਾਊਗਾ ਤੇ ਪੈਂਹਠ ਚੋਂ ਮਾਨਤਾਨ ਹੋ ਜਾਊਗਾ ਸੱਜਣੋ ਆਹ ਬੱਚੀ ਦਾ। ਤੇ ਪੈਂਤੀ ਚੋਂ ਮਾਨਤਾਨ ਬਾਈ ਨੇ ਇਹਦਾ ਕਰਤਾ ਵੀ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ। ਇਹ ਤਿੰਨ ਮਹੀਨਿਆਂ ਦੀ ਗੱਭਣ ਚੈੱਕ ਪਾਸ ਤੇ ਇਹ ਸੱਜਣੋਂ ਦਸ ਤੋਂ ਬਾਰਾਂ ਦਿਨ ਕੱਢਦੀ ਆ। ਆਹ ਬੱਚੀ ਆ ਗਈ ਤੋਕੜ। ਟੋਟਲ ਇਹ ਮੰਨ ਲਓ ਬਾਈ ਕੋਲ ਤਿੰਨ ਪਸ਼ੂ ਵਿਕਾਊ ਨੇ। ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਅਠਾਨਵੇਂ ਪੰਜ ਅਠਵੰਜਾ ਜੀ, ਉਨਾਹਠ ਅੱਠ ਛਿਆਸੀ,
ਹਾਂਜੀ, ਅਠਾਨਵੇਂ ਪੰਜ ਅਠਵੰਜਾ ਉਨਾਹਠ ਅੱਠ ਛਿਆਸੀ ਬਾਈ ਦਾ ਨੰਬਰ ਆ। ਪਿੰਡ ਚੀਮਾ ਮੰਡੀ, ਤਹਿਸੀਲ ਹਾਂ ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਪੈਰਾਮਾਉਂਟ ਸਕੂਲ ਦੇ ਸਾਹਮਣੇ।
ਪੈਰਾਮਾਉਂਟ ਸਕੂਲ ਦੇ ਬਿਲਕੁਲ ਸਾਹਮਣੇ ਬਾਈ ਦਾ ਘਰ ਆ ਗਿਆ। ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਬਾਈ ਦਾ ਚੱਲੀ ਜਾਂਦਾ। ਧੰਨਵਾਦ ਜੀ।